ਚਲੋ ਜੀ।
ਚੱਲ ਪਈ ਵੀਡੀਓ?
ਹਾਂਜੀ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੇੜੇ ਬੱਸ ਅੱਡਾ ਜੀ। ਤੇ ਬਹੁਤ ਲੋਕਾਂ ਨੇ ਹੁਣ ਮੈਨੂੰ ਕਿਹਾ ਸੀ ਵੀ ਤੁਸੀਂ 500 ਵਾਲੇ ਸੂਟਾਂ ਦੀ ਵੀਡੀਓ ਪਾਉਣੋਂ ਹਟ ਗਏ ਤੇ ਤੁਸੀਂ ਉਹ ਕਾਟਨ ਲਿਆਉਣੋਂ ਹਟ ਗਏ। ਆਹ ਲਓ ਵੀਰੇ ਜੀ, ਆਪਾਂ ਲਿਆਂਦੀ ਪੂਰੀ ਵਧੀਆ VM ਦੀ, ਸ਼ੰਕਰ ਦੀ। ਇਹ ਪੂਰੇ ਪੱਕੇ ਰੰਗਾਂ ਵਾਲੇ ਸੂਟ ਹੈ ਵੀਰੇ, ਪਿਓਰ ਕੈਮਰਿਕ ਕਾਟਨ ਹੈ ਇਹ। ਇਹ ਪੂਰੇ ਹੰਡਾਊ ਸੂਟ ਹੈ। ਇਹ ਆ ਬਰੀਕ ਡਿਜ਼ਾਈਨ 'ਚ, ਇਹ ਮਹਿਰੂਨ ਜਾਂ ਟਮਾਟਰੀ ਜਿਹਾ ਕਲਰ ਹੈ, ਐਵੇਂ ਕਲਰ ਹੈ, ਠੀਕ ਹੈ। ਇਹ ਸੂਟ ਚੱਲਣਗੇ ਵੀਰੇ 50 ਰੁਪਏ ਦੇ ਵਿੱਚ, ਸੌਰੀ 50 500 ਚ ਸੂਟ ਹੈ ਵੀਰੇ, 50 ਕੁ ਰੁਪਏ 'ਚ ਇਹ ਸੂਟ ਆ ਜਾਊਗਾ ਮੇਰੇ ਹਿਸਾਬ ਨਾਲ, ਇਹ ਅੱਧਾ ਕੁ ਕਿਲੋ ਚ ਆ ਜਾਂਦਾ, ਠੀਕ ਹੈ ਜੀ।
500। ਹੂੰ।
ਇਹਦੇ ਵਿੱਚ ਆ ਗਿਆ ਜੀ ਇੱਕ ਆਹ ਰਾਇਲ ਬਲੂ ਜਿਹਾ।
ਖੁਸ਼ੀ ਹੋਈ, ਕਸਟਮਰਾਂ ਨੇ ਮਿਸ ਕੀਤਾ 500 ਵਾਲੀ ਕਾਟਨ ਨੂੰ।
ਬਾਹਲੇ ਕਹੀ ਜਾਂਦੇ ਆ, ਯੂਪੀ ਏਰੀਏ ਦੇ ਨੇ ਬਾਹਲਿਆਂ ਨੇ ਕਿਹਾ, ਕਹਿੰਦੇ ਵੀ ਤੁਸੀਂ 500 ਵਾਲੇ ਕਾਹਤੋਂ ਪਾਉਣੋਂ ਹਟ ਗਏ, ਵੀ
ਉਹਨਾਂ ਨੂੰ ਦੱਸਣਾ ਆਪਾਂ ਪ੍ਰੀਮੀਅਮ ਕਾਟਨ ਲੈ ਕੇ ਆਂਦੀ ਆ ਬੰਬੇ।
ਵੀ ਤੁਸੀਂ ਕੈਮਰਿਕ ਲਿਆਉਣੋਂ ਹਟ ਗਏ। ਮੈਂ ਕਿਹਾ ਜੀ ਕੈਮਰਿਕ ਤਾਂ ਲਿਆਉਣੇ ਆ, ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ। ਇਹਦੇ ਵਿੱਚ ਜੀ ਇੱਕ ਕਲਰ ਆ ਗਿਆ ਜੀ ਰਾਇਲ ਬਲੂ ਜਿਹਾ। ਮੈਂ ਦੀਪ ਦਿਖਾਈ।
ਪਹਿਲੀ ਵਾਰ ਆਇਆ ਰਾਇਲ ਬਲੂ ਆਪਣੇ ਕੋਲ ਕਲਰ।
ਇਹ ਬਰੀਕ ਡਿਜ਼ਾਈਨ ਆ ਵੀਰੇ ਰਾਇਲ ਬਲੂ ਜਿਹਾ। ਇਹ ਸ਼ੰਕਰ ਮਿੱਲ ਦੀ ਆ, ਬਹੁਤ ਵਧੀਆ, ਵਿਦ ਮੋਹਰਾਂ ਲੱਗੀਆਂ ਹੋਈਆਂ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਕੋਈ ਇਹ ਖਰਾਬ ਨਹੀਂ ਹੁੰਦੀ ਵੀਰੇ। ਆ ਗਈ ਜੀ BLM ਦੀ, ਤੁਹਾਡੀ ਸਿਫਾਰਸ਼ ਤੇ ਲਿਆਂਦੀ ਆ। ਤੁਸੀਂ ਕਿਹਾ ਸੀ ਨਾ ਵੀ ਕਿਉਂ ਲਿਆਉਣੋਂ ਹਟ ਗਏ, ਲਿਆਉਣੋਂ ਤਾਂ ਕਾਹਨੂੰ ਹਟੇ ਸੀ ਵੀਰੇ ਆਪ, ਇਹ ਸਾਡੇ ਉਹੀ ਵੈਸੇ ਹੀ ਵਿਕੀ ਜਾਂਦੇ ਸੀ, ਅਸੀਂ ਵੀਡੀਓ ਤਾਂ ਪਾਉਣੋਂ ਹਟ ਗਏ ਸੀ ਕਿਉਂਕਿ ਅਗਲਾ ਇਹ ਸੂਟ ਗਰਮੀ 'ਚ ਇਹ ਸਾਰੀ ਕਾਟਨ ਪੂਰੀ ਵਧੀਆ ਸੌਫਟ ਹੈ ਜੀ।
ਕਿਹੜੀ ਅੰਮੀ?
ਓਨਲੀ 500 ਰੁਪਏ ਦਾ ਸੂਟ ਹੈ ਵੀਰੇ। ਸਾਡਾ ਸਾਥ ਦਿਓ ਵੀਰੇ, ਅਸੀਂ ਆਪਦੇ ਜਨੋਂ ਪੂਰਾ ਇੱਕ ਨੰਬਰ ਸਫਾਈ ਵਾਲਾ ਕੰਮ ਕਰਦੇ ਹਾਂ ਵੀਰੇ, ਕਿਸੇ ਨਾਲ ਵੀ ਅਸੀਂ ਕੋਈ ਫਰਾਡ ਨਹੀਂ ਕਰਦੇ। ਜਿਹੜੀ ਚੀਜ਼ ਅਸੀਂ ਲਿਆਉਣੇ ਤੁਹਾਨੂੰ ਸੇਮ ਦੱਸਦੇ ਹਾਂ, ਸੇਮ ਭੇਜਦੇ ਹਾਂ।
ਤੇ ਆਪਣੇ ਜਿਹੜੇ ਕਸਟਮਰ ਪਹਿਲੀ ਪਹਿਲੀ ਵਾਰ ਮੰਗਾ ਰਹੇ ਸੀ ਡਰ ਡਰ ਕੇ ਕੱਪੜਾ ਐਵੇਂ ਆ ਜੀ, ਉਹ ਵੀ ਹੁਣ ਦੁਬਾਰੇ ਮੰਗਾ ਰਹੇ ਕੱਪੜਾ ਆਪਣੇ ਤੋਂ। ਸੱਚੇ ਪਾਤਸ਼ਾਹ ਦੀ ਕਿਰਪਾ ਆਪਣੇ ਤੇ ਬਣੀ ਹੋਈ ਹੈ ਜੀ।
ਇਹ ਪਿਓਰ ਕਾਟਨ ਹੈ, ਗਰਮੀ 'ਚ ਪਾਉਣ ਵਾਲੀ, ਜਿੰਨੀ ਮਰਜ਼ੀ ਹੰਢਾਇਓ ਕੁਛ ਨਹੀਂ ਹੁੰਦਾ ਜੀ ਇਹਨੂੰ। ਸਿਰਫ ਹਾਂ
ਮੈਚਿੰਗ ਵੀ ਪੈਂਦੀ ਨਾ ਅੰਮੀ ਇਹਦੇ ਨਾਲ ਜੀ, ਮੈਚਿੰਗ ਪੂਰੀ ਘੈਂਟ ਪੈਂਦੀ ਹੈ, ਫਿਰ ਅਲੱਗ ਅਲੱਗ ਥਾਂ ਨਾ।
ਸਿਰਫ 500 ਰੁਪਏ ਦੇ ਵਿੱਚ ਵੀਰੇ ਸੂਟ ਤੁਹਾਨੂੰ ਮਿਲੂਗਾ, ਪਿਓਰ ਕਾਟਨ। ਆ ਦੇਖੋ ਜੀ, ਪੂਰਾ ਵਧੀਆ, ਮੋਹਰਾਂ ਮਾਰਾਂ ਲੱਗੀਆਂ ਹੋਈਆਂ ਵੀਰੇ ਇਹਨਾਂ ਤੇ। ਆ ਦੇਖੋ,
ਵੀਡੀਓ ਦਾ ਪਤਾ ਨਹੀਂ ਕਲਰ ਅਲੱਗ ਲੱਗਦਾ ਕਿ ਨਾ, ਬਟ ਰੀਅਲ 'ਚ ਕਲਰ ਸੇਮ ਆ।
ਆ ਦੇਖੋ ਜੀ, ਮੋਹਰਾਂ ਲੱਗੀਆਂ ਹੋਈਆਂ ਸਾਰਿਆਂ ਤੇ, ਬਹੁਤ ਸੋਹਣੇ ਕਲਰ ਹੈ।
ਪ੍ਰਿੰਟ ਵੀ ਦੇਖੋ ਕਿੰਨਾ ਸੋਹਣਾ, ਨਾਲੇ ਡਿਫਰੈਂਟ ਚੀਜ਼ ਆ ਟੋਟਲੀ।
ਇਹ ਤੁਹਾਡੀ ਫਰਮਾਇਸ਼ ਤੇ ਅੱਜ ਵੀਡੀਓ ਬਣਾਈ ਹੈ ਵੀ 500 ਵਾਲੇ ਤੁਸੀਂ ਕਿਉਂ ਪਾਉਣੋਂ ਹਟ ਗਏ। ਆਪਾਂ ਥੋੜਾ ਜਿਹਾ ਜਿਸ ਹਿਸਾਬ ਨਾਲ ਡਿਜ਼ਾਈਨ ਚੱਲਦਾ ਨਾ ਆਪਾਂ ਉਵੇਂ ਲੈ ਕੇ ਆਉਣਾ।
ਆਹ ਡਾਰਕ ਬਲੂ ਹੈ ਜੀ।
ਹਾਂ, ਇਹ ਬਲੂ ਹੈ ਕਿਉਂਕਿ ਆਪਾਂ ਬਰੀਕ ਪ੍ਰਿੰਟ ਜ਼ਿਆਦਾ ਲਿਆਉਣੇ, ਆਪਣਾ ਬਰੀਕ ਪ੍ਰਿੰਟ ਥੋੜਾ ਜ਼ਿਆਦਾ ਵਿਕਦਾ ਜੀ, ਲੋਕ ਬਰੀਕ ਪ੍ਰਿੰਟ ਨੂੰ ਨਾ ਜ਼ਿਆਦਾ ਪਸੰਦ ਕਰਦੇ ਆ। ਆਹ ਦੇਖੀ ਚੱਲੋ, ਸਕਰੀਨਸ਼ਾਟ ਲਈ ਜਾਣਾ ਪਲੀਜ਼, ਮੇਰੀ ਰਿਕੁਐਸਟ ਹੈ।
ਓਨਲੀ 500 ਦਾ ਸੂਟ, ਪਿਓਰ ਕਾਟਨ, ਕੋਈ ਇਹਨਾਂ ਦੇ ਰੰਗਾਂ ਨੂੰ ਕੁਝ ਨਹੀਂ ਹੁੰਦਾ ਵੀਰੇ। ਬਲੈਕ ਕਲਰ ਦਾ
ਏਕੇ ਦਾ ਕੋਈ ਕੰਪਲੇਂਟ ਆਉਂਦੀ ਨਹੀਂ ਜੀ, ਬਹੁਤ ਮਤਲਬ ਮੇਰੇ ਹਿਸਾਬ ਨਾਲ 100 ਚੋਂ ਜਾਂ 200 ਚੋਂ 1% ਇੱਕ ਅੱਧਾ ਪੀਸ ਹੋ ਸਕਦਾ।
ਨਹੀਂ ਕੰਪਲੇਂਟ ਆਈ ਇਹਨਾਂ ਦੀ, ਕੋਈ ਉਲਾਂਭਾ ਨਹੀਂ ਆਇਆ। ਆਹ ਦੇਖੋ ਜੀ, ਇਹ ਮਹਿਰੂਨ ਕਲਰ।
ਮੈਂ ਉਹ ਵੈਸੇ ਕਿਹਾ, ਮੈਂ ਕੰਪਲੇਂਟ ਤਾਂ ਮੈਨੂੰ ਪਤਾ ਆਉਂਦੀ ਨਹੀਂ ਇਹਨਾਂ ਦੀ।
ਇਸ ਕੱਪੜੇ ਨੂੰ ਕੁਝ ਨਹੀਂ ਹੁੰਦਾ ਵੀਰੇ, ਨਾ ਇਹ ਫਿੱਟੇ ਨਾ ਕਰੇ। ਇਹ ਪਿਓਰ ਕੈਮਰਿਕ ਹੈ, 500 ਵਾਲਿਆਂ 'ਚ ਹੈ, VM ਦੀ ਆ, ਓਨਲੀ 500 ਰੁਪਏ।
ਆਹ ਦੇਖੋ, ਟੈਗ ਲੱਗਿਆ ਹੋਇਆ, ਨਵੇਂ ਪੀਸ ਹੈ ਇਹ।
ਕੱਪੜੇ ਦਾ ਕੋਈ ਮੂੰਹ ਨਹੀਂ ਵੀਰੇ, ਵਿੱਚ ਲੋਕ 300-300 ਦੇ ਵੀ ਵੇਚੀ ਜਾਂਦੇ, 350-300 ਦੇ ਵੀ ਵੇਚੀ ਜਾਂਦੇ ਵੀਰੇ। ਉਹ ਥੋੜੇ ਮਿਕਸ, ਆਪਾਂ ਕਹਿੰਦੇ ਨੇ ਮਿਕਸ ਹੁੰਦੇ ਆ, ਸਿੰਥੈਟਿਕ ਹੁੰਦੇ ਆ। ਅਸੀਂ ਤੁਹਾਨੂੰ ਪਿਓਰ ਕਾਟਨ ਕਿਹਾ ਤੇ ਵੀਰੇ ਪਿਓਰ ਹੀ ਨਿਕਲੂਗੀ। ਤੁਸੀਂ ਸਾਨੂੰ ਜਦੋਂ ਮਰਜ਼ੀ
ਸਿੰਥੈਟਿਕ ਤੁਸੀਂ ਇਹਨੂੰ ਕਹਿ ਨਹੀਂ ਸਕਦੇ ਨਾ, ਬਕਾਇਦਾ ਦੇਖ ਲਓ ਜੀ, ਮੋਹਰਾਂ Aktex brand ਬਣੀ ਲੱਗੀ ਹੋਈ ਹੈ।
ਮਰਜ਼ੀ ਸਾਨੂੰ ਫੋਨ ਕਰਕੇ ਕਹਿ ਸਕਦੇ ਹੋ ਵੀ ਹਾਂਜੀ ਇਹ ਤਾਂ ਮਿਕਸ ਹੈ ਵੀਰੇ, ਅਸੀਂ ਜਿਹੜੀ ਚੀਜ਼ ਤੁਹਾਨੂੰ ਕਹੀ ਹੈ ਤੁਹਾਨੂੰ ਸੇਮ ਚੀਜ਼ ਦੇਵਾਂਗੇ।
ਸਿੰਥੈਟਿਕ 'ਚ ਮੋਹਰ ਨਹੀਂ ਮਿਲਦੀ Aktex ਦੀ।
ਇਹ ਸਿੰਥੈਟਿਕ ਨਹੀਂ ਹੈਗਾ ਜੀ, ਪੂਰਾ ਪਿਓਰ ਕਾਟਨ ਦਾ ਕੱਪੜਾ ਹੈ। ਤੇ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ, ਮੈਂ ਬਾਰ-ਬਾਰ ਕਹਿਣੀ ਆ ਪਰ ਲੋਕ ਉਹੀ ਕੰਮ ਕਰ ਰਹੇ ਆ। ਜਿਨ੍ਹਾਂ ਨੇ ਕੱਪੜਾ ਲੈਣਾ ਨਹੀਂ ਹੁੰਦਾ ਨਾ ਕਢਾਇਆ ਕਰੋ। ਤੇ ਨੰਬਰ 1 ਵੀਰੇ, ਜਿਹਨੇ ਸਾਨੂੰ ਸ਼ਾਮ ਤੱਕ ਪੇਮੈਂਟ ਕਰਤੀ ਅਸੀਂ ਕੱਪੜਾ ਸਿਰਫ ਉਹਦਾ ਹੀ ਰੱਖਾਂਗੇ, ਦੂਜੇ ਦਿਨ ਅਸੀਂ ਕੱਪੜਾ ਉਹ ਅਗਲੇ ਨੂੰ ਨਹੀਂ ਦੇਵਾਂਗੇ। ਕਿਉਂਕਿ ਸਾਡੇ 'ਚ ਵੀ ਵੀਰੇ, ਸਾਡੇ 'ਚ ਵੀ ਇਨਸਾਨੀਅਤ ਆ ਵੀ ਅਸੀਂ ਬੇਇੱਜ਼ਤੀ ਕਰਾ ਕੇ ਕਿਸੇ ਨੂੰ ਚੀਜ਼ ਨਹੀਂ ਦੇ ਸਕਦੇ ਵੀ ਅਗਲੇ ਦੇ ਅਸੀਂ ਵੇਟ ਕਰਕੇ।
ਤੇ ਇੱਕ ਹੋਰ ਗੱਲ ਆ ਜੀ,
ਅਸੀਂ ਨਹੀਂ ਵੀਰੇ ਫੋਨ ਲਾਉਂਦੇ। ਜਿਹਨੇ ਸ਼ਾਮ ਤੱਕ ਸਾਨੂੰ ਪੇਮੈਂਟ ਪਾਤੀ ਉਹਦਾ ਆਰਡਰ ਹੀ ਅਸੀਂ ਰੱਖਿਆ ਕਰਾਂਗੇ, ਦੂਜਾ ਅਸੀਂ ਨਾਲ ਦੀ ਨਾਲ ਦੇ ਦਿਆ ਕਰਾਂਗੇ। ਕਿਉਂਕਿ ਅਸੀਂ ਬਹੁਤ ਕਸਟਮਰਾਂ ਨੂੰ ਜਵਾਬ ਦਿੰਦੇ ਆ ਵੀ ਸਾਡੀ ਇਹ ਚੀਜ਼ ਵਿਕ ਗਈ, ਹੁਣ ਨਹੀਂ ਅਸੀਂ ਜਵਾਬ ਦਿੰਦੇ। ਜਿਹਦਾ ਜੀ ਕਰਦਾ ਕੱਪੜਾ ਲਓ ਵੀਰੇ, ਜਿਹਨੂੰ ਅਸੀਂ ਚੰਗੇ ਨਹੀਂ ਲੱਗਦੇ ਜਮਾਂ ਨਾ ਲਓ, ਕਿਉਂਕਿ
ਜਿਵੇਂ ਅੱਜ ਇੱਕ ਕਸਟਮਰ ਨੇ ਕਿਹਾ ਸੀਗਾ, ਜਿਵੇਂ ਉਹਨਾਂ ਨੇ 4 ਪੀਸ ਲੈ ਲਈ, 4 ਪੀਸਾਂ ਦੀ ਉਹਨੇ ਪਹਿਲਾਂ ਹੀ ਪੇਮੈਂਟ ਕਰਤੀ ਕਿ ਮੇਰੇ ਰੱਖ ਦਿਓ ਸਾਈਡ 'ਤੇ ਕੱਢ ਕੇ, ਉਹਨਾਂ ਨੇ ਹੋਰ ਵੀ ਲੈਣੇ ਆ।
ਅਸੀਂ ਰੱਬ ਤੇ ਡੋਰ ਕੇ ਰੱਖਦੇ ਹਾਂ।
ਇਹ ਹੁੰਦਾ ਅਸਲ 'ਚ ਕਸਟਮਰ ਜੀ, ਕਿ ਪੇਮੈਂਟ ਕਰਕੇ ਪਹਿਲਾਂ ਉਹਨੇ ਪੇਮੈਂਟ ਕਰਤੀ ਜੀ ਕਿ ਮੇਰੇ ਪੀਸ ਸਾਈਡ 'ਤੇ ਰੱਖ ਦਿਓ ਕਿ ਮੈਂ ਹੋਰ ਵੀ ਲੈਣੇ ਆ।
ਇਹ ਆਹ ਕੈਮਰਿਕ ਆ ਜਿਹੜੇ ਵੀਰੇ, ਇਹ ਪੱਕੀ ਕੈਮਰਿਕ ਵੱਜਦੀ ਹੈ। ਇਹ ਕੈਮਰਿਕ, ਇਹ ਥੋੜੀ ਜਿਹੀ ਪੱਕੀ ਵੱਜਦੀ ਹੈ।
ਇਹ 3D print ਜਿਹਾ ਲੱਗਦਾ ਨਾ ਵੀ।
ਹਾਂ, ਇਹਨੂੰ ਡਿਜੀਟਲ ਕਹਿੰਦੇ ਆ। ਇਹ ਥੋੜੀ ਜਿਹੀ ਸੌਫਟ ਜਿਹੀ ਹੁੰਦੀ ਆ।
ਕਿੰਨਾ ਪਿਆਰਾ ਕਲਰ ਹੈ ਨਾ।
ਹਾਂਜੀ
ਇਹ ਤਾਂ ਐਂ ਲੱਗਦਾ ਮੈਂ ਅਸਲੀ ਫੁੱਲ ਹੁੰਦੇ ਆ।
ਹਾਂ,
ਤੇ ਇੱਕ ਹੋਰ ਗੱਲ ਆ ਜੀ, ਆਪਣਾ ਜਿਹੜਾ ਆਪਣਾ ਫੋਨ ਚੱਕਣ ਦਾ ਟਾਈਮ ਹੈ ਜੀ, ਉਹ 9 ਵਜੇ ਤੋਂ ਪਹਿਲਾਂ ਪਹਿਲਾਂ ਚੱਕਿਆ ਕਰਾਂਗੇ ਸ਼ਾਮ ਨੂੰ ਜੀ, ਅਤੇ ਸੁਬਾਹ 8 ਵਜੇ ਤੋਂ ਬਾਅਦ ਜੀ।
ਕਿਉਂਕਿ 9 ਵਜੇ ਤੋਂ ਬਾਅਦ ਤਾਂ ਜੀ ਅਸੀਂ ਥੱਕੇ ਹੁੰਦੇ ਹਾਂ, ਸੌਂ ਜਾਂਦੇ ਹਾਂ, ਸੌਰੀ ਚ ਆਉਂਦੇ ਹਾਂ ਅਸੀਂ, ਸਾਡੇ 'ਚ ਇੰਨਾ ਤੰਤ ਵੀ ਨਹੀਂ ਰਿਹਾ।
ਸੁਬਾਹ ਵੀ ਮੈਂ 8 ਵਜੇ ਦਾ ਤਾਂ ਰੱਖ ਲਿਆ ਟਾਈਮ ਜੀ ਉਦੋਂ ਤੱਕ ਜੀ।
ਇਹੋ ਜਿਹਾ ਤਾਂ ਪੈਸਾ ਵੀ ਨਹੀਂ ਵੀਰੇ ਕਮਾਉਣ ਨੂੰ ਜੀ ਕਰਦਾ ਜਦੋਂ ਤੁਸੀਂ ਰੱਜ ਕੇ ਸੌਂ ਨਹੀਂ ਸਕਦੇ। ਆਹ ਦੇਖੋ ਜੀ, ਪਲੀਜ਼ ਸਾਨੂੰ 9 ਵਜੇ ਤੋਂ ਬਾਅਦ ਫੋਨ ਨਾ ਕਰਿਆ ਕਰੋ, ਅਸੀਂ ਡਿਸਟਰਬ ਹੋ ਜਾਂਦੇ ਹਾਂ, ਸਾਡਾ ਸੌਣ ਦਾ ਟਾਈਮ ਹੋ ਜਾਂਦਾ, ਥੱਕ ਜਾਂਦੇ ਹਾਂ, ਰੋਟੀ ਪਾਣੀ ਵੀ ਖਾਣੀ ਹੁੰਦੀ ਹੈ, ਵੀ ਦਿਨ ਬਹੁਤ ਹੁੰਦਾ ਜੀ ਫੋਨ ਕਰਨ ਨੂੰ। ਤੁਸੀਂ ਮੈਸੇਜ ਛੱਡ ਸਕਦੇ ਹੋ। ਹਾਂ, ਇਹ ਗੱਲ ਹੈਗੀ ਵੀ ਤੁਸੀਂ ਮੈਸੇਜ ਛੱਡ ਸਕਦੇ ਹੋ, ਕੋਈ ਚੱਕਰ ਨਹੀਂ, ਕਿਉਂਕਿ ਮੈਸੇਜ ਦਾ ਕੋਈ ਚੱਕਰ ਨਹੀਂ, ਅਸੀਂ ਤੜਕੇ ਵੀ ਦੇਖ ਲੈਂਦੇ ਹਾਂ।
ਆਹ ਦੇਖੋ ਕਿੰਨੇ ਪਿਆਰਾ, ਦੇਖੋ ਬਕਾਇਦਾ ਮੋਹਰਾਂ ਵੀ ਇਹ ਪੱਟੀਆਂ ਨਹੀਂ ਗਈਆਂ ਕਿ ਸੂਟ ਤੁਹਾਨੂੰ ਦਿਖਾਉਣ ਵਾਸਤੇ ਨਵੇਂ ਥਾਣ ਆ ਰਹੇ।
ਇਹ ਨਵਾਂ ਥਾਣ ਆਇਆ, ਇਹ ਕਾਫੀ ਕਲਰ ਹੈ ਜੀ। ਇਹ ਪੱਕੀ ਕੈਮਰਿਕ ਦਾ ਮਤਲਬ ਵੀਰੇ ਇਹ ਹੁੰਦਾ, ਇਹ ਥੋੜੀ ਜਿਹੀ ਇੱਕ ਕੂਲੇਪਣ ਚ ਹੁੰਦੀ ਹੈ, ਹੁੰਦੀ ਇਹ ਕੈਮਰਿਕ ਹੀ ਹੈ। ਸਾਰੇ ਸੂਟ ਵੀਰੇ 500-500 ਚ ਚੱਲ ਰਹੇ ਆ।
ਹੁਣ ਤਾਂ ਮੈਨੂੰ ਵੀ ਕੱਟਣਾ ਆ ਗਿਆ ਸੂਟ।
ਇਹ ਗੱਲ ਵੀਰੇ ਅਸੀਂ ਕਹੀ ਤੀ ਵੀ ਜਿਹਨੇ ਸਾਨੂੰ ਸ਼ਾਮ ਤੱਕ ਪੇਮੈਂਟ ਕਰਤੀ, ਸਿਰਫ ਉਸੇ ਦਾ ਆਰਡਰ ਰੱਖਾਂਗੇ, ਨਹੀਂ ਆਰਡਰ ਨਹੀਂ ਰੱਖਦੇ। ਜੋ ਕਰਮਾਂ 'ਚ ਵੀਰੇ ਪਰਮਾਤਮਾ ਨੇ ਤੁਹਾਨੂੰ ਉਹੀ ਦੇਣਾਗਾ, ਕਿਸੇ ਦੇ ਵੀ ਆਪਾਂ ਪੈਰੀਂ ਹੱਥ ਲਾ ਕੇ ਤਾਂ ਨਹੀਂ ਕਿਸੇ ਨੂੰ ਕੱਪੜਾ ਦਿੰਦੇ।
ਤੇ ਜਿਹੜੇ ਆਪਣੇ ਦੂਰ ਦੇ ਕਸਟਮਰ ਆ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਜੀ, ਜੇ ਤੁਸੀਂ ਆਪਣੇ ਸ਼ੋਪ 'ਤੇ ਵਿਜ਼ਿਟ ਕਰਨ ਆਉਣਾ ਹੁੰਦਾ ਤਾਂ ਪਲੀਜ਼ ਇੱਕ ਦਿਨ ਪਹਿਲਾਂ ਕਨਫਰਮ ਕਰ ਲਿਆ ਕਰੋ ਜੀ ਆਉਣ ਤੋਂ ਪਹਿਲਾਂ, ਜਾਂ ਜਦੋਂ ਤੁਸੀਂ ਤੁਰਨਾ ਵੀ ਹੁੰਦਾ, ਸੁਬਾਹ ਵੀ ਤੁਰਨਾ ਹੁੰਦਾ ਜੀ, ਤਾਂ ਵੀ ਇੱਕ ਵਾਰੀ ਕਨਫਰਮ ਕਰ ਲਿਆ ਕਰੋ ਫੋਨ ਕਰਕੇ ਜੀ।
ਤੇ ਜਿਨ੍ਹਾਂ ਨੇ ਪੀਸ ਲੈਣੇ ਨਹੀਂ ਹੁੰਦੇ, ਸਾਡਾ ਕੱਪੜਾ ਲੈਣਾ ਨਹੀਂ ਹੁੰਦਾ, ਪਲੀਜ਼ ਕਢਾਇਆ ਨਾ ਕਰੋ, ਫਿਰ ਬੰਦੇ ਤੋਂ ਦੁਖੀ ਹੋਏ ਤੋਂ ਕੁਛ ਨਾ ਕੁਛ ਬੋਲਿਆ ਜਾਂਦਾ, ਕਿਉਂਕਿ ਇੰਨੀ ਮਿਹਨਤ ਹੈ ਕੱਪੜੇ 'ਚ, ਬੰਦਾ ਨਾ ਸੌਂ ਸਕਦਾ ਨਾ ਪੈ ਸਕਦਾ। ਆਹ ਦੇਖੋ ਜੀ ਕਿੰਨਾ ਸੋਹਣਾ ਇਹ ਜੈਪੁਰੀ ਡਿਜ਼ਾਈਨ ਹੈ ਜੀ।
ਆਪਣੇ ਕੋਲੇ ਕਲਰ ਨੂੰ ਯੂਨੀਕ ਹੀ ਮਿਲੂਗਾ।
ਸਾਡਾ ਜੀ ਨਹੀਂ ਕਰਦਾ ਕਿਸੇ ਨੂੰ ਕੁਛ ਕਹਿਣ ਨੂੰ, ਪਰ ਸਾਨੂੰ ਇੰਨਾ ਕੁ ਪਰੇਸ਼ਾਨ ਕਰਦੇ ਆ ਜੀ ਲੋਕ, ਲੋਕਾਂ ਦੇ ਭਾਜੀ ਤੇ ਮਜ਼ਾਕ ਆ ਕੱਪੜੇ ਦਾ ਕੰਮ ਕਰਕੇ ਦੇਖੋ, ਤੁਹਾਨੂੰ ਫਿਰ ਪਤਾ ਲੱਗੂ।
ਕਲਰ ਹੋਰ ਦਿਖਾ ਦਿਓ ਤੇ।
ਇਹ ਪਿਓਰ ਕਾਟਨ ਦੇ ਸੂਟ ਆ ਵੀਰੇ, ਕੋਈ ਕੰਪਲੇਂਟ ਨਹੀਂ, 5-500 ਚ ਸੂਟ ਨੇ। ਦੀਪੂ ਰੰਗ ਦਿਸੀ ਜਾਂਦੇ ਆ।
ਹਾਂਜੀ, ਪੂਰੇ ਵਧੀਆ ਰੰਗ ਆ ਰਿਹਾ ਇੱਥੇ, ਲਾਈਟਾਂ ਵੱਡੀਆਂ।
ਅਸੀਂ ਕਿਸੇ ਨੂੰ ਵੀ ਕੁਛ ਵੀ ਕਹਿ ਕੇ ਰਾਜੀ ਨਹੀਂ ਹੁੰਦੇ, ਪਰ ਸਾਨੂੰ ਵੀ ਲੋਕ ਕਾ ਦਿੰਦੇ ਆ ਜੀ, ਕੀ ਕਰੀਏ, ਸਾਡੀਆਂ ਭਾਵਨਾਵਾਂ ਦੀ ਕਦਰ ਹੀ ਨਹੀਂ ਕਰਦੇ। ਮਗਰੋਂ ਫੋਨ ਨੇ ਅੱਜ ਮੈਂ ਕਿਸੇ ਕਸਟਮਰ ਨੂੰ ਇੰਨਾ ਫੋਨ ਲਾਇਆ, ਨਾ ਮੇਰਾ ਫੋਨ ਚੱਕਿਆ ਨਾ ਉਹ ਕਰਿਆ। ਲੈ ਕਰ ਲਓ ਇੱਜ਼ਤ, ਲੋਕਾਂ ਤੋਂ ਇੱਜ਼ਤ ਵੀ ਨਹੀਂ ਕਰਾਈ ਜਾਂਦੀ।
ਕਰਨਾ ਕੀ ਆਪਾਂ, ਉਹ ਕਰਨਾ ਕੀ, ਉਹਦਾ ਆਰਡਰ ਕੱਢ ਕੇ ਪਰਾਂ ਮਾਰਿਆ ਜੀ।
ਬਸ ਹੁਣ ਤਾਂ ਮੈਂ ਕਹਿਤਾ ਵੀ ਦੂਜੇ ਦਿਨ ਅਸੀਂ ਨਾ ਆਰਡਰ ਕਿਸੇ ਨੂੰ ਦੇਈਏ, ਸਾਡੀ ਕਿਸਮਤ ਸਾਡੇ ਨਾਲ ਆ।
ਜੇ ਹੁਣ ਉਹਨਾਂ ਨੇ ਕੋਈ ਰਿਪਲਾਈ ਵੀ ਕੀਤਾ, ਆਪਾਂ ਨੂੰ ਆਰਡਰ ਦਿੰਦੇ ਵੀ ਨਹੀਂ ਜੀ। ਮੰਨਿਆ ਕਿ ਸਾਡਾ ਕੰਮ ਹੈ ਜੀ ਕੱਪੜਾ ਵੇਚਣਾ, ਪਰ ਅਸੀਂ ਇੰਨਾ ਝੁਕਦੇ ਵੀ ਨਹੀਂ ਜੀ ਕਿ ਜੇ
ਸਹੀ ਗੱਲ ਆ, ਲੋਕ ਝੁਕਾਉਂਦੇ ਆ, ਲੋਕਾਂ ਨੂੰ ਐ ਹੁੰਦਾ ਵੀ ਸਾਡੀਆਂ ਮਿੰਨਤਾਂ ਕੱਢਣ। ਨਾ ਵੀਰੇ, ਅਸੀਂ ਰੱਬ ਤੋਂ ਬਿਨਾਂ ਕਿਸੇ ਦੀਆਂ ਮਿੰਨਤਾਂ ਨਹੀਂ ਕੱਢਦੇ। ਜੋ ਸਾਡੇ ਕਰਮਾਂ 'ਚ ਵਾਹਿਗੁਰੂ ਨੇ ਲਿਖਿਆ ਸਾਨੂੰ ਮਿਲ ਜਾਣਾ। ਸੋ ਪ੍ਰਮਾਤਮਾ ਤੇ ਵਿਸ਼ਵਾਸ ਰੱਖਣ ਵਾਲੇ ਕਿਸੇ ਦੀਆਂ ਮਿੰਨਤਾਂ ਨਹੀਂ ਕੱਢਦੇ ਜੀ।
ਜਿਹੜੇ ਆਪਣੇ ਜੀ ਕਸਟਮਰ ਚੰਗੇ ਆ ਜੀ, ਉਹਨਾਂ ਲਈ ਮੋਸਟ ਮੋਸਟ welcome ਆ ਜੀ।
ਸਾਡਾ ਵਾਹਿਗੁਰੂ ਨਾਲ ਹੈ। ਜਿਹੜੇ ਸਾਡੇ ਨਾਲ ਕਸਟਮਰ ਚੰਗੇ ਜੁੜੇ ਨੇ, ਉਹ ਤਾਂ ਸਾਡੀ ਕਦੇ ਭਕਾਈ ਨਹੀਂ ਕਰਾਉਂਦੇ। ਉਹ ਤਾਂ ਵਿਚਾਰੇ ਪਹਿਲਾਂ 'ਚ ਸਾਨੂੰ ਐਂ ਕਹਿੰਦੇ ਪੇਮੈਂਟ ਦੱਸੋ।
ਆਹ ਵੀ ਕਲਰ ਕਿੰਨਾ ਘੈਂਟ ਆ ਜੀ।
ਆਹ ਵੀ ਜੈਪੁਰੀ ਡਿਜ਼ਾਈਨ ਆ ਜੀ। ਸਾਡਾ ਜੀ ਨਹੀਂ ਕਰਦਾ, ਪਰ ਤੁਸੀਂ ਮਜਬੂਰ ਕਰ ਦਿੰਦੇ ਹੋ ਵੀ ਤੁਸੀਂ।
ਇਹ ਜਿਹੜੀ ਆਪਾਂ ਜਿਹੜਾ ਬੋਲ ਰਹੇ ਅੰਮੀ ਜੀ, ਉਹ ਜਿਹੜਾ ਆਪਣੇ ਪਰਮਾਨੈਂਟ ਕਸਟਮਰ ਆ ਉਹਨਾਂ ਵਾਸਤੇ ਨਹੀਂ, ਕਿ ਜਿਹੜੇ ਚੰਗੇ ਉਹਨਾਂ ਵਾਸਤੇ ਨਹੀਂ। ਕੁਛ ਜਿਹੜੇ ਸ਼ਰਾਰਤੀ ਹੁੰਦੇ ਨੇ ਜੀ, ਕਿ ਵਿੱਚ ਆਪਾਂ ਕਹਿੰਦੇ ਕਿ ਚੀਜ਼ ਲੈਣੀ ਹੁੰਦੀ ਨਹੀਂ, ਕਿ ਬੇਫਾਲਤੂ ਤੰਗ ਕਰੀ ਜਾਂਦੇ, ਉਹਨਾਂ ਵਾਸਤੇ ਇਹ ਗੱਲ ਜੀ।
ਸ਼ਰਾਰਤੀ ਅਨਸਰ ਵਾਲੇ ਆ ਵੀਰੇ, ਕਰਾਈ ਜਾਣਗੇ ਕਰਾਈ ਜਾਣਗੇ, ਮੁੜ ਕੇ ਫੋਨ ਨਹੀਂ ਚੱਕਦੇ। ਵੀ ਤੁਹਾਨੂੰ ਮਿਲਦਾ ਕੀ ਹੈ, ਕਿਸੇ ਦੀ ਆਤਮਾ ਨੂੰ ਤੁਸੀਂ ਸਟ੍ਰੈਸ ਦਿੰਦੇ ਹੋ।
ਆਹ ਦੇਖੋ ਕਿੰਨਾ
ਬੰਦਾ ਆਲਰੇਡੀ ਹੈ, ਬੰਦਾ ਆਲਰੇਡੀ ਬਹੁਤ ਟੈਨਸ਼ਨਾਂ 'ਚ ਹੁੰਦਾ, ਤੁਹਾਡੇ ਭਾਦੀ ਲੱਗਦਾ।
ਕਿੰਨਾ ਪਿਆਰਾ ਕਲਰ ਆ, ਕਿੰਨਾ ਪਿਆਰਾ ਕਲਰ ਆ। ਇਹ ਬਿੰਗਾ ਟੇਢਾ ਜਿਹਾ ਕਿਵੇਂ ਆ?
ਇਹਦੀ ਤੈਅ ਗਲਤ ਮਾਰੀ ਹੋਈ ਹੈ, ਇਹ ਦੁਬਾਰੇ ਮਾਰ ਦਾਂਗੇ ਜੀ ਤੈਅ।
ਤਾਂ ਇਹ ਗਲਤ ਮਾਰੀ ਨਾ।
ਬੰਦੇ ਨੂੰ ਬਹੁਤ ਟੈਨਸ਼ਨਾਂ ਹੁੰਦੀਆਂ ਵੀਰੇ, ਬੰਦਾ ਇੰਨਾ ਫਰੀ ਨਹੀਂ ਹੁੰਦਾ ਵੀ ਤੁਸੀਂ ਮਜ਼ੇ ਲੈਂਦੇ ਹੋ, ਕਢਾ ਕੇ ਆਰਡਰ ਮੁੜ ਕੇ ਫੋਨ ਬਲੌਕ ਕਰ ਲੈਂਦੇ ਹੋ।
ਆਹ ਦੇਖੋ ਕਿੰਨਾ ਪਿਆਰਾ ਕਲਰ ਆ।
ਰੱਬ ਤੋਂ ਡਰਿਆ ਕਰੋ ਥੋੜ੍ਹਾ ਜਿਹਾ, ਵਾਹਿਗੁਰੂ ਤੋਂ ਡਰਿਆ ਕਰੋ, ਕਿਉਂਕਿ ਕਿਸੇ ਦੀ ਆਤਮਾ ਤੇ ਸੱਟ ਮਾਰਨ ਵਾਲਾ ਬੰਦਾ ਕੋਈ ਵੀ ਸੌਖਾ ਨਹੀਂ ਰਹਿੰਦਾ। ਮੇਰਾ ਜੀ ਨਹੀਂ ਕਰਦਾ, ਪਰ ਮੈਂ ਅੱਕ ਕੇ ਕਹਿਣੀ ਆ ਵੀ ਜਦੋਂ ਅਸੀਂ ਫੋਨ ਲਾਉਣੇ ਫਿਰ ਸਾਡੀ ਅਗਲਾ ਉਹ ਗੱਲ ਆ ਵੀ ਫੋਨ ਹੀ ਨਹੀਂ ਚੱਕਦੇ।
ਤੇ ਇੱਕ ਆਪਣੇ ਕੋਲੇ ਵੀਰੇ ਆਡੀ ਕਾਟਨ ਪਿਆ ਹੈ 600 ਚ, ਸਿਰਫ ਇੱਕੋ ਹੀ ਸੂਟ ਹੈ ਜੇ ਕਿਸੇ ਨੇ ਲੈਣਾ ਹੋਵੇ। ਇਹ ਆਡੀ ਕਾਟਨ ਦਾ ਵੀਰੇ, ਸੌਫਟ, ਇਹ ਬਿਲਕੁਲ ਪ੍ਰਿੰਸ ਕਾਟਨ ਦੀ ਤਰ੍ਹਾਂ ਆ ਜਾਂਦਾ। ਸੋ ਵੀਰੇ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਨੇ ਸਾਥੋਂ ਕੱਪੜਾ ਲੈਣਾ ਨਹੀਂ ਹੁੰਦਾ, ਸਾਨੂੰ ਤੰਗ ਨਾ ਕਰਿਆ ਕਰੋ। ਅਸੀਂ ਤੁਹਾਨੂੰ ਕਹਿੰਦੇ ਨਹੀਂ ਵੀ ਸਾਥੋਂ ਲਓ, ਅਸੀਂ ਕਿਸੇ ਨੂੰ ਨਹੀਂ ਕਹਿੰਦੇ ਸਾਥੋਂ ਕੱਪੜਾ ਲਓ। ਜਿਹਨੂੰ ਪਸੰਦ ਆਉਂਦਾ ਉਹ ਕਢਾ ਲਿਆ ਕਰੋ, ਲੈ ਲਿਆ ਕਰੋ। ਬਾਕੀਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਸਾਡੀ ਆਤਮਾ ਤੇ ਸੱਟ ਨਾ ਮਾਰਿਆ ਕਰੋ। ਨਹੀਂ ਲੈਣੀ ਹੁੰਦੀ ਚੀਜ਼, ਜਮਾ ਨਾ ਲਓ, ਅਸੀਂ ਕਿਹੜਾ ਤੁਹਾਨੂੰ ਕਹਿੰਦੇ, ਦੇਖ ਕੇ ਛੱਡ ਦਿਆ ਕਰੋ। ਸੋ ਠੀਕ ਹੈ, ਤੁਹਾਡੀ ਮਰਜ਼ੀ ਹੈ, ਪਰ ਤੁਹਾਨੂੰ ਹੱਕ ਨਹੀਂ ਹੈਗਾ ਕਿਸੇ ਨੂੰ ਤੰਗ ਕਰਨ ਦਾ ਵੀ ਨਾ ਤੁਸੀਂ ਫਿਰ ਫੋਨ ਚੱਕਣਾ, ਨਾ ਰਿਪਲਾਈ ਕਰਨਾ। ਮੈਂ ਬਾਰ-ਬਾਰ ਕਹਿਣੀ ਆ। ਤੇ ਹੁਣ ਮੈਂ ਦੱਸਤਾ ਵੀਰੇ ਵੀ ਦੂਏ ਦਿਨ ਸਾਥੋਂ ਉਹ ਚੀਜ਼ ਨਾ ਮੰਗਿਓ। ਜੇ ਤੁਸੀਂ ਸ਼ਾਮ ਤੱਕ ਪੇਮੈਂਟ ਪਾਤੀ ਤੇ ਪਾਤੀ, ਅਸੀਂ ਆਰਡਰ ਉਹਨਾਂ ਕਸਟਮਰਾਂ ਦੀ ਕੱਢ ਕੇ ਰੱਖਿਆ ਕਰਾਂਗੇ ਜਿਹੜੇ ਸਾਡੇ ਪੱਕੇ ਕਸਟਮਰ ਆ, ਜਿਨ੍ਹਾਂ ਦਾ ਸਾਨੂੰ ਪਤਾ ਵੀ ਇਹ ਸਾਡੇ ਨਾਲ ਫਰਾਡ ਨਹੀਂ ਕਰਦੇ, ਤੇ ਜਿਹੜੇ ਸਾਡੇ ਨਾਲ ਫਰਾਡ ਕਰਦੇ ਆ, ਉਹਨਾਂ ਲਈ ਸਾਡੇ ਦਰਵਾਜ਼ੇ ਬੰਦ ਆ। ਸੋ ਸੱਚੇ ਪਾਤਸ਼ਾਹ ਵਾਹਿਗੁਰੂ
ਤੇ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ।
ਤੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਸਭ ਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ, ਮੱਤ ਬਖਸ਼ੇ। ਤੇ ਸੋ ਕਿਸੇ ਦਾ ਵੀ ਮਜ਼ਾਕ ਉਡਾ ਕੇ ਤੁਸੀਂ ਨਜ਼ਾਰੇ ਨਾ ਲਿਆ ਕਰੋ, ਕਿਉਂਕਿ ਇਹ ਜ਼ਿੰਦਗੀ ਹੈ, ਸਭ ਨੂੰ ਇੱਥੇ ਦੇਣਾ ਪੈਂਦਾ, ਭੁਗਤਣਾ ਪੈਂਦਾ, ਠੀਕ ਹੈ। ਆਪ ਸਭ ਨੂੰ ਮਨਜੀਤ ਕੰਨੀਓਂ ਪਿਆਰ ਭਰੀ ਸਤਿ ਸ਼੍ਰੀ ਅਕਾਲ।